ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਮੈਂ ਤੁਹਾਡਾ ਆਪਣਾ ਕਿਰਪਾਲ ਸਿੰਘ ਜੀ STAR TV ਤੋਂ। ਔਰ ਜਿਹੜੇ ਤੁਸੀਂ ਇਹ ਲੰਗਰ ਦੇ ਦਰਸ਼ਨ ਕਰੋਗੇ, ਸੰਤ ਬਾਬਾ ਪੂਰਨ ਬ੍ਰਹਮਗਿਆਨੀ ਸੰਤ ਬਾਬਾ ਕਰਤਾਰ ਸਿੰਘ ਜੀ ਭੈਰੋੰਮਾਜਰੇ ਵਾਲਿਆਂ ਦਾ ਅਸਥਾਨ ਦੇ ਉੱਤੇ ਹਰ ਸਾਲ ਦੀ ਤਰ੍ਹਾਂ ਵੱਡੀ ਹੀ ਜਿਹੜੀ ਸੰਗਤ ਜਾਂਦੀ ਆ ਅਨੰਦਪੁਰ ਸਾਹਿਬ ਨੂੰ ਹੋਲੇ ਮਹੱਲੇ ਮਨਾਉਣ ਵਾਸਤੇ, ਉਹਨਾਂ ਨੂੰ ਜਾਣ ਤੇ ਆਉਣ ਵਾਸਤੇ ਜਿਹੜੇ ਸੰਗਤ ਆਉਂਦੀ ਆ, ਉਹਨਾਂ ਨੂੰ ਜਿਹੜੇ ਪ੍ਰਸ਼ਾਦੇ ਦੇ ਨਾਲ ਮੈਡੀਕਲ ਸਹੂਲਤ ਔਰ ਹੋਰ ਵੀ ਰਹਿਣ ਵਾਸਤੇ ਜਿਹੜੇ ਆ ਅਨੇਕ ਪ੍ਰਕਾਰ ਦੀ ਸਹੂਲਤਾਂ ਦਿੱਤੀ ਜਾਂਦੀ ਆ। ਸਾਡੇ ਵਿੱਚ ਮੌਜੂਦ ਆ ਉਹਨਾਂ ਦੇ ਸੇਵਾਦਾਰ ਬਾਬਾ ਜੀ। ਪਹਿਲਾਂ ਫਤਿਹ ਦੀ ਸਾਂਝ ਪਾਨੇ ਜੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਫਤਿਹ ਸਾਡੇ ਵੱਲੋਂ ਤੇ ਸੰਤ ਬਾਬਾ ਕਰਤਾਰ ਸਿੰਘ ਮਹਾਰਾਜ ਭੈਰੋੰਮਾਜਰੇ ਵਾਲੇ, ਸੰਤ ਬਾਬਾ ਸਰਦੂਲ ਸਿੰਘ ਜੀ ਭੈਰੋੰਮਾਜਰੇ ਵਾਲੇ ਤੇ ਮੌਜੂਦਾ ਮਹਾਂਪੁਰਖ ਸੰਤ ਬਾਬਾ ਅਮਰ ਸਿੰਘ ਜੀ ਭੈਰੋੰਮਾਜਰੇ ਵਾਲੇ ਤੇ ਜਥੇਦਾਰ ਬਾਬਾ ਸੁਖਪਾਲ ਸਿੰਘ ਜੀ, ਦਾਸ ਬਲਵਿੰਦਰ ਸਿੰਘ ਹਜ਼ਾਰਾ, ਤੁਹਾਡੇ ਚੈਨਲ ਦੇ ਸਾਰਿਆਂ ਸਮੁੱਚਿਆਂ ਵੀਰਾਂ ਨੂੰ ਸਾਡੇ ਵੱਲੋਂ ਨਿਮਰਤਾ ਸਹਿਤ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਜੀ।
ਇਹ ਜੋ ਤੁਸੀਂ ਇੱਥੇ ਅੱਜ ਇਹ ਪਵਿੱਤਰ ਸਥਾਨ ਗੁਰਦੁਆਰਾ ਤੀਰਥ ਸਾਹਿਬ ਸ਼ਾਹੀ ਟਿੱਬੀ ਵਿਖੇ ਜੋ ਤੁਸੀਂ ਲੰਗਰ ਦੇ ਵਿੱਚ ਅੱਜ ਇਹ ਕਵਰੇਜ ਕਰਨ ਵਾਸਤੇ ਆਏ ਹੋ, ਇਹ ਸਥਾਨ ਧੰਨ ਧੰਨ ਪੂਰਨ ਬ੍ਰਹਮਗਿਆਨੀ ਸੰਤ ਬਾਬਾ ਕਰਤਾਰ ਸਿੰਘ ਜੀ ਮਹਾਰਾਜ ਭੈਰੋੰਮਾਜਰੇ ਵਾਲੇ, ਉਹਨਾਂ ਦੁਆਰਾ ਇਹ ਸਥਾਨ ਦੀ ਨਿਸ਼ਾਨਦੇਹੀ ਕਰਕੇ ਉਹਨਾਂ ਨੇ ਇਹ ਅਨੰਦਪੁਰ ਸਾਹਿਬ ਤੋਂ ਲੈ ਕੇ ਚਮਕੌਰ ਸਾਹਿਬ ਤੱਕ ਜਿੰਨੇ ਵੀ ਦਸਵੇਂ ਪਾਤਸ਼ਾਹ ਨਾਲ ਸੰਬੰਧਿਤ ਸਥਾਨ ਸਨ, ਉਹਨਾਂ ਦੇ ਵਿੱਚੋਂ ਇਹ ਪਹਿਲਾ ਸਥਾਨ ਆ ਗੁਰਦੁਆਰਾ ਤੀਰਥ ਸਾਹਿਬ ਸ਼ਾਹੀ ਟਿੱਬੀ, ਜਿੱਥੇ ਹਰ ਸਾਲ ਦੀ ਤਰ੍ਹਾਂ ਹੋਲੇ ਮਹੱਲੇ ਨੂੰ ਮੁੱਖ ਰੱਖਦੇ ਹੋਇਆਂ ਬਹੁਤ ਵੱਡੀ ਤਾਦਾਦ ਦੇ ਵਿੱਚ ਗੁਰੂ ਕੇ ਲੰਗਰਾਂ ਦਾ ਇੱਥੇ ਪ੍ਰਬੰਧ ਕੀਤਾ ਜਾਂਦਾ ਹੈ, ਸੰਗਤ ਦੇ ਰਹਿਣ ਦਾ ਵੀ ਪ੍ਰਬੰਧ ਕੀਤਾ ਜਾਂਦਾ ਹੈ ਤੇ ਜੋ ਕਿ ਮੇਲੇ ਵਿੱਚ ਸੰਗਤ ਆਈ ਹੁੰਦੀ ਹੈ, ਉਹਨਾਂ ਨੂੰ ਮੈਡੀਕਲ ਸਹੂਲਤ ਦੇਣ ਵਾਸਤੇ ਵੀ ਇੱਥੇ ਇੱਕ ਪੱਕਾ ਉਹ ਜੋ ਸਰਕਾਰ ਵੱਲੋਂ ਜੋ ਸਿਹਤ ਸਹੂਲਤਾਂ ਮੁਹੱਈਆ ਕਰਾਈਆਂ ਜਾਂਦੀਆਂ ਨੇ, ਹਰ ਸਾਲ ਐਸ ਗੁਰਦੁਆਰਾ ਸਾਹਿਬ ਵਿਖੇ ਉਹ ਆਪਣੇ 6 ਦੇ 6 ਦਿਨ ਪੂਰੀ ਤਨਦੇਹੀ ਨਾਲ ਡਿਊਟੀ ਨਿਭਾਉਂਦੇ ਨੇ ਸਿਹਤ ਵਿਭਾਗ ਵਾਲੇ।
ਜੀ, ਧੰਨਵਾਦ ਜੀ। ਤੇ ਅਸੀਂ ਵੀ ਅਪੀਲ ਕਰਾਂਗੇ ਜਿਹੜੀ ਸੰਗਤ ਜਿਹੜੀ ਜਾਂਦੀ ਹੈ ਔਰ ਉਰੇ ਸੰਤ ਬਾਬਾ ਕਰਤਾਰ ਸਿੰਘ ਜੀ ਦੇ ਆਸ਼ਰਮ ਦੇ ਵਿੱਚ ਤੁਸੀਂ ਜ਼ਰੂਰ ਉਰੇ ਪ੍ਰਸ਼ਾਦਾ ਛਕ ਕੇ ਜਾਓ, ਦਰਸ਼ਨ ਦੀਦਾਰ ਕਰਕੇ ਜਾਓ। ਬਾਬਾ ਜੀ ਖੁਦ ਵੀ ਉਰੇ ਆਪਣਾ ਟਾਈਮ ਟੂ ਟਾਈਮ ਕੱਢ ਕੇ ਉਰੇ ਜ਼ਰੂਰ ਪਹੁੰਚਦੇ ਨੇ। ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਲੰਗਰ ਵਾਲਿਆਂ ਦਾ, ਕਿਉਂਕਿ ਐਡੀ ਵੱਡੀ ਸੰਗਤ ਨੂੰ ਮੈਨੇਜ ਕਰਨਾ ਔਰ ਲੰਗਰ ਛਕਾਉਣਾ, ਬੜੀ ਹੀ ਮਿੱਠ ਬੋਲੇ ਜਿਹੜੇ ਇਹਨਾਂ ਦੇ ਸੁਭਾਅ ਦੇ ਜਿਹੜੇ ਸੇਵਾਦਾਰ ਔਰ ਬਾਬਾ ਜੀ ਖੁਦ ਵੀ ਇੱਥੇ ਜ਼ਰੂਰ ਮੌਜੂਦ ਰਹਿੰਦੇ ਨੇ। ਕੈਮਰਾਮੈਨ ਅਮਨਦੀਪ ਸਿੰਘ ਦੇ ਨਾਲ ਜੀ STAR TV ਦੇ ਕਿਰਪਾਲ ਸਿੰਘ ਲੋਹਗੜ੍ਹ।